ਦਰਸ਼ਕਾਂ ਨੂੰ ਦੱਸ ਦਈਏ ਕਿ ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਤਸਵੀਰਾਂ ਮਿਊਨਿਸਪਲ ਕਮੇਟੀ ਦੇ ਦਫ਼ਤਰ ਦੇ ਅੱਗੇ ਦੀਆਂ ਤਸਵੀਰਾਂ ਨੇ। ਅੱਜ ਅਰਧਨੰਗੇ ਵਿਅਕਤੀ ਨੇ ਇੱਕ ਧਰਨਾ ਲਗਾਇਆ ਮਿਊਨਿਸਪਲ ਕਮੇਟੀ ਦੇ ਦਫ਼ਤਰ ਦੇ ਮੂਹਰੇ, ਉਹ ਵੀ ਦੁਪਹਿਰ ਦਾ ਟਾਈਮ ਇਸ ਸਮੇਂ ਹੈ। ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਉਹ ਪੁੱਛਦੇ ਹਾਂ ਇਹ ਧਰਨਾ ਇਸ ਨੇ ਕਿਉਂ ਲਗਾਇਆ ਹੈ।
ਇਹ ਕਾਰਨ ਇਹ ਹੈ ਕਿ ਜੀ ਮਿਊਨਿਸਪਲ ਕਮੇਟੀ ਦੇ ਵਿੱਚ ਸਫਾਈ ਕਰਮਚਾਰੀਆਂ ਦੇ ਲਈ ਉਹਨਾਂ ਕਰਕੇ ਮੈਂ ਬੈਠਾ ਹਾਂ, ਜਿਹੜਾ ਮੇਰਾ ਸਫਾਈ ਕਰਮਚਾਰੀ ਭਾਈਚਾਰਾ ਵੀ ਥੋੜਾ ਜਿਹਾ ਇਸ ਵਕਤ ਡਰਿਆ ਹੋਇਆ। ਉਹ ਡਰਿਆ ਤਾਂ ਹੋਇਆ, ਉਹ ਕਾਰਨ ਇਹ ਹੈ ਕਿ ਉਹਨਾਂ ਨੂੰ ਹਟਣ ਦਾ ਹਟਾਉਣ ਦਾ ਡਰ ਹੈ, ਬਦਲੀ ਦਾ ਡਰ ਹੈ। ਉਹ ਬੋਲਣਾ ਚਾਹੁੰਦਾ ਹੈ, ਮੇਰਾ ਗਰੀਬ ਭਾਈਚਾਰਾ ਨਹੀਂ ਬੋਲਦਾ, ਕਿਉਂਕਿ ਇਹਨਾਂ ਨਾਲ ਪਹਿਲਾਂ ਵਿਤਕਰਾ ਬਹੁਤ ਹੋਇਆ ਹੈ। ਛੱਬੀ ਸਤਾਈ ਸਾਲ ਪਹਿਲਾਂ ਪੂਰੇ ਮਿਊਨਿਸਪਲ ਕਮੇਟੀ ਦੇ ਵਿੱਚ ਚੌਧਰੀ ਅਬਦੁਲ ਗਫਾਰ ਦੇ ਟਾਈਮ ਉਦੋਂ ਰੈਗੂਲਰ ਕੀਤੇ ਗਏ ਮੁਲਾਜ਼ਮ ਸੀਗੇ। ਉਸ ਤੋਂ ਬਾਅਦ ਅੱਜ ਤੱਕ ਸਤਾਈ ਅਠਾਈ ਸਾਲ ਨਿਕਲ ਗਏ, ਇੱਕ ਵੀ ਬੰਦਾ ਪੱਕਾ ਨਹੀਂ ਹੋਇਆ। ਇਸ ਤੋਂ ਪਹਿਲਾਂ ਕਈ ਸਰਕਾਰਾਂ ਆਈਆਂ ਜਾਂ ਚਲੀਆਂ ਗਈਆਂ, ਉਹਨਾਂ ਨੇ ਸਾਡੇ ਮੁਲਾਜ਼ਮਾਂ ਨੂੰ, ਸਫਾਈ ਕਰਮਚਾਰੀਆਂ ਨੂੰ ਜਦ ਦਿਲ ਕੀਤਾ ਰੱਖ ਲਿਆ, ਜਦ ਦਿਲ ਕੀਤਾ ਕੱਢਤਾ। ਇਸ ਤੋਂ ਡਰ ਦੇ ਮਾਰੇ ਹੁਣ ਗਰੀਬ ਜਨਤਾ ਡਰੀ ਹੋਈ, ਸਹਿਮੀ ਹੋਈ ਵੀ ਕਿਤੇ ਸਾਨੂੰ ਹਟਾ ਨਾ ਦਿੱਤਾ ਜਾਵੇ। ਆਵਾਜ਼ ਉਹਨਾਂ ਦੀ ਬਹੁਤ ਬੜੀ ਹੈ, ਬੁਲੰਦ ਹੈ ਆਵਾਜ਼, ਜੇ ਉਹ ਚਾਹਣ ਉਹ ਕਰਨਾ ਚਾਹੁੰਦੇ ਆ, ਪਰ ਲੇਕਿਨ ਗਰੀਬ ਜਨਤਾ ਗਰੀਬ ਮਾਰ ਕਿੱਥੋਂ ਖਾਂਦੇ ਰੋਟੀ ਤੋਂ, ਵੀ ਕਿਤੇ ਸਾਨੂੰ ਕੰਮ ਤੋਂ ਨਾ ਹਟਾ ਦਿੱਤਾ ਜਾਵੇ।
ਈਓ ਈਓ ਸਾਹਿਬ ਨਾਲ ਤੁਹਾਨੇ ਗੱਲਬਾਤ ਕੀਤੀ ਇਹ ਧਰਨੇ ਬਾਰੇ?
ਈਓ ਸਾਹਿਬ ਨਾਲ ਮੇਰੀ ਕੱਲ ਗੱਲ ਹੋਈ ਸੀ ਜੀ। ਕੱਲ ਮੈਂ ਦਫ਼ਤਰ ਦੇ ਵਿੱਚ ਢਾਈ ਡੇਢ ਦੋ ਵਜੇ ਆਇਆ ਸੀ। ਡੇਢ ਦੋ ਵਜੇ ਆ ਕੇ ਮੈंने ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਸਰ ਤੁਸੀਂ, ਮੈਂ ਤਿੰਨ ਦਿਨਾਂ ਤੋਂ ਤੁਹਾਡੇ ਕੋਲ ਗੇੜੇ ਖਾ ਰਿਹਾ, ਸੰਡੇ ਤੋਂ ਲੈ ਕੇ ਸੰਡੇ, ਮੰਡੇ, ਟਿਊਜ਼ਡੇ ਆ ਗਏ, ਠੀਕ ਹੈ ਨਾ ਜੀ, ਤਿੰਨ ਦਿਨ ਹੋ ਗਏ ਜੀ। ਉਹਨੇ ਕਿਹਾ ਸੀਗਾ ਮੈਂ ਕਰਦਾ, ਮੈਂ ਲਿਸਟ ਮੰਗਾ ਲਈ, ਉਹਨਾਂ ਨੇ ਦੇਤਾ। ਸ਼ੁੱਕਰਵਾਰ ਦਾ, ਪਿਛਲੇ ਸ਼ੁੱਕਰਵਾਰ ਨੂੰ ਵੀ ਆਇਆ ਸੀਗਾ ਜੀ ਮੈਂ। ਸ਼ੁੱਕਰਵਾਰ ਨੂੰ ਈਓ ਸਾਹਿਬ ਨੇ ਐਸਆਈ ਨੂੰ ਸਾਹਿਬ ਨੂੰ ਕਿਹਾ, ਲਿਖਤੀ ਰੂਪ 'ਚ ਨਹੀਂ ਦਿੱਤਾ। ਫਿਰ ਮੈਂ ਐਸਆਈ ਸਾਹਿਬ ਨੂੰ ਮਿਲਿਆ, ਐਸਆਈ ਸਾਹਿਬ ਕਹਿੰਦੇ ਮੈਨੂੰ ਲਿਖਤੀ ਰੂਪ 'ਚ ਆਰਡਰ ਦੇਣ, ਮੈਂ ਘੰਟੇ ਦੇ ਵਿੱਚ ਸਾਰਿਆਂ ਨੂੰ ਹਾਇਰ ਕਰ ਦੂੰ। ਪਰ ਲੇਕਿਨ ਈਓ ਸਾਹਿਬ ਨੇ ਲਿਖਤੀ ਰੂਪ 'ਚ ਆਰਡਰ ਨਹੀਂ ਦਿੱਤੇ। ਐਸਆਈ ਸਾਹਿਬ ਵਿਚਾਰਾ ਉਹ ਵੀ ਕੀ ਕਰੇ। ਹੁਣ ਮੈਨੂੰ ਇਹ ਕਿਹਾ ਗਿਆ, ਕਹਿੰਦੇ ਕੋਈ ਨਹੀਂ ਕਰ ਦਾਂਗੇ, ਕੋਈ ਨਹੀਂ ਕਰ ਦਾਂਗੇ, ਤਾਂ ਕਹਿ ਕੇ ਚਲੇ ਗਏ। ਕੱਲ ਸ਼ਾਮ ਵੇਲੇ ਮੈंने ਕਿਹਾ, ਮੈਂ ਕਿਹਾ ਅੱਜ ਅੱਜ ਦੇਖੂੰਗਾ ਸਰ, ਸਵੇਰ ਤੱਕ ਜੇ ਕੰਮ ਤੇ ਲੱਗੇ ਹੋ ਠੀਕ ਹੈ, ਨਹੀਂ ਮੈਂ ਸਵੇਰ ਨੂੰ ਅਣਮਿੱਥੇ ਸਮੇਂ ਲਈ ਧਰਨੇ ਤੇ ਬੈਠੂੰਗਾ। ਉਹ ਚੁੱਪ ਸੀਗੇ, ਸਾਇਲੈਂਟ ਹੋ ਕੇ ਬੈਠ ਗਏ, ਪਰ ਲੇਕਿਨ ਹਾਇਰ ਕਰ ਗਈ। ਫਿਰ ਅੱਜ ਸਵੇਰ ਜਦੋਂ ਮੈਂ ਧਰਨੇ ਤੇ ਬੈਠਾ ਸਟਾਰਟ ਕੀਤਾ, ਨੌ ਵਜੇ ਆਇਆ ਮੈਂ, ਸਾਢੇ ਨੌ ਵਜੇ ਆਪਣੇ ਸੁਪਰਡੈਂਟ ਮੈਡਮ ਆਏ ਉਰੇ, ਉਹਨਾਂ ਨੇ ਮੈਨੂੰ ਅੰਦਰ ਬੁਲਾਇਆ ਵੀ ਤੁਸੀਂ ਐਜ਼ ਏ ਰਿਕੁਐਸਟ ਅੱਜ ਛੇ ਵਜੇ ਤੱਕ, ਛੇ ਤਰੀਕ ਤੱਕ ਕਹਿੰਦੇ ਵੀ ਸਾਇਲੈਂਟ ਹੋ ਜਾਓ, ਪਲੀਜ਼ ਰਿਕੁਐਸਟ ਕਰਦਾ। ਮੈंने ਕਿਹਾ ਮੈਂ ਪਲੀਜ਼ ਤੁਹਾਡੇ ਕੋਲ ਰਿਕੁਐਸਟ ਕਰਦਾ, ਪੈਰੇ ਹੱਥ ਲਾ ਕੇ ਬੇਨਤੀ ਕਰਦਾ ਵੀ ਮੇਰੇ ਸਮਾਜ ਨੂੰ ਤੁਸੀਂ ਧੋਖਾ ਨਾ ਦੇਵੋ, ਮੇਰੇ ਸਮਾਜ ਨੂੰ ਜਿਹੜਾ ਤੁਸੀਂ ਧੱਕਾ ਕਰ ਰਹੇ ਹੋ ਇਹ ਨਾ ਕਰੋ। ਤੁਸੀਂ ਜਿਹੜੇ ਸਫਾਈ ਕਰਮਚਾਰੀ ਲੱਗੇ ਉਹਨਾਂ ਨੂੰ ਸਫਾਈ ਤੇ ਲਗਾਓ, ਬੜੀ ਮਿਹਰਬਾਨੀ ਹੋਊਗੀ। ਮੈਂ ਜਦੋਂ ਤੱਕ ਇਹ ਲੱਗਣਗੇ ਨਹੀਂ ਉਦੋਂ ਤੱਕ ਮੈਂ ਹਿੱਲੂੰਗਾ ਨਹੀਂ, ਅਣਮਿੱਥੇ ਸਮੇਂ ਲਈ ਬੈਠਾ ਹਾਂ।
ਸਰ, ਮੈਨੇ ਇਹਨੇ ਸੁਬਾਹ ਗੱਲ ਵੀ ਕੀਤੀ, ਮੈਨੇ ਕਿਹਾ ਸੀ, ਮੈਂ ਸਾਰੀਆਂ ਵੋਟਾਂ 'ਚ ਡਿਊਟੀਆਂ ਡਿਊਟੀਆਂ ਲੱਗਣ ਕਰਕੇ ਸਟਾਫ ਵੀ ਕੰਮ ਹੈ ਜੀ।
ਠੀਕ ਹੈ ਜੀ। ਤੁਸੀਂ ਐ ਐ ਇਹ ਤਾਂ ਲਓ ਨਾ ਪ੍ਰਸ਼ਾਸਨ ਵਾਲੇ ਕਿਸੇ ਉਰੇ ਕਿਸੇ ਦੀ ਡਿਊਟੀ ਲਾਓ।
ਸਾਰੀ ਅਸੀਂ ਡਿਊਟੀਆਂ ਲਾਈਆਂ। ਮੈਂ ਇਹਨੂੰ ਕਿਹਾ ਸੀ ਵੀ ਆਪਾਂ ਵੋਟਾਂ ਤੋਂ ਬਾਅਦ ਗੱਲ ਕਰਿਓ ਜੀ।
ਮੈਡਮ ਮੈਂ ਮੈਂ- ਮੈਡਮ ਸ਼ਹਿਨਾਜ਼ ਵੀ ਖੜੀ ਹੈ ਇੱਥੇ।
ਇਲੈਕਸ਼ਨ ਇਲੈਕਸ਼ਨ ਤਾਂ ਦੇਖੋ, ਹੁਣ ਅਸੀਂ ਵੀ ਸੰਗਰੂਰ ਤੋਂ ਆ ਰਹੇ ਹਾਂ ਡਿਊਟੀ ਕਰਕੇ ਜੀ।
ਜੀ ਮੈਡਮ,
ਉਹ ਕਹਿੰਦਾ ਮੈਂ ਗੱਲ
ਇਹਨੂੰ ਰਿਕੁਐਸਟ ਕਰੀ ਸੀ ਬੰਦੇ ਨੂੰ ਜੀ ਵੀ ਵੋਟਾਂ ਤੋਂ ਬਾਅਦ ਤੈਨੂੰ ਇਹ ਸਭ ਗੱਲ ਕਰ ਲੈਣਗੇ ਜੀ।
ਇੱਕ ਮਿੰਟ ਆ ਗੱਲ ਕਰੋ ਜੀ ਇਹ ਮੁੰਡੇ ਨਾਲ।
ਈਓ ਸਾਹਿਬ ਦੇ ਕੋਲ ਜਾਓਗੇ
ਹਾਂਜੀ, ਸਾਰੇ ਸੰਗਰੂਰ ਤੋਂ ਹੀ ਆ ਰਹੇ ਆ ਜੀ।
ਇਲੈਕਸ਼ਨ?
ਇਲੈਕਸ਼ਨ ਇਲੈਕਸ਼ਨ ਤਾਂ ਅਸੀਂ ਸਟਾਫ ਸੰਪਦ ਹੋਰ ਪਾਸੋਂ ਕੱਢ ਕੇ ਵੀ ਦਫ਼ਤਰ 'ਚ ਲੈ ਕੇ ਆਏ ਹਾਂ ਜੀ,
ਪਰ ਉਹਦਾ ਤਾਂ ਇਹ ਕਹਿਣਾ ਨਾ, ਕਹਿੰਦਾ ਕਹਿੰਦਾ ਟਾਈਮ ਬਹੁਤ ਪਿਆ, ਛੇ ਤਰੀਕ ਤੱਕ ਤਾਂ ਜੇ ਮੈਂ ਰੁਕਾਂ। ਕਹਿੰਦਾ ਜਿਹੜੇ ਵਰਕਰ ਅਦਰ ਕਾਸਟ ਲੱਗੇ ਹੋਏ ਨੇ, ਕਿਉਂ ਕਿਉਂ ਨਾ ਉਹ ਨਜ਼ਰ ਆਉਣ ਕੰਮ ਕਰਦੇ ਨੇ।
ਪਰ ਉਹ ਕੰਮ ਹੀ ਕਰ ਰਹੇ ਨੇ ਜੀ। ਉਹ ਇਲੈਕਸ਼ਨ 'ਚ ਹੀ ਹੁਣ ਸਭ ਦੀ ਡਿਊਟੀ ਲੱਗੀ ਹੋਈ ਹੈ ਜੀ। ਹੁਣ ਈਓ ਸਾਹਿਬ ਵੀ ਕਿੰਨਾ ਦੱਸਣ, ਹੁਣ ਉੱਥੇ ਪਟਿਆਲੇ ਤੋਂ ਸੰਗਰੂਰ ਆਣੇ, ਸੰਗਰੂਰ ਤੋਂ ਇੱਧਰ ਆਉਣਗੇ ਜੀ।
ਜੀ
ਇਲੈਕਸ਼ਨਾਂ ਤੋਂ ਬਾਅਦ ਇਹਨਾਂ ਨਾਲ ਗੱਲ ਕਰਨਗੇ ਜੀ। ਮੈਨੇ ਸੁਬਾਹ ਨੂੰ ਰਿਕੁਐਸਟ ਵੀ ਕਰਤੀ, ਮੈਂ ਕਿਹਾ ਬੱਚਾ ਤੂੰ ਇੰਨੀ ਗਰਮੀ 'ਚ ਬੈਠਾ, ਤੂੰ ਇਲੈਕਸ਼ਨਾਂ ਤੋਂ ਬਾਅਦ ਈਓ ਸਾਹਿਬ ਨਾਲ ਗੱਲ ਕਰ ਲਈ, ਈਓ ਸਾਹਿਬ ਤੇਰਾ ਹੱਲ ਕਰ ਦੇਣਗੇ ਜੀ।
ਹਾਂਜੀ ਹਾਂਜੀ
ਹੁਣ ਇਹ ਤਾਂ ਜਿੱਦ ਕਰੀ ਬੈਠਾ ਜੀ।
ਉਹਦਾ ਕਹਿਣਾ ਇਹ ਹੈ, ਕਹਿੰਦਾ ਵੀ ਜੋ ਕਮੇਟੀ ਦੇ ਵਿੱਚ ਪਹਿਲਾਂ ਹੀ ਵਰਕਰ ਕੰਮ ਕਰਦੇ ਨੇ ਸਾਡੇ ਵਾਲਮੀਕ ਸਮਾਜ ਦੇ, ਵੀ ਉਹਨਾਂ ਨੂੰ ਡਰਾਇਆ ਹੋਇਆ ਇੱਕ ਤਰ੍ਹਾਂ ਦਾ, ਜਿਹੜੇ ਬਾਹਰ ਨੂੰ ਨਿਕਲ ਕੇ ਆ ਰਹੇ ਆ ਉਹਨਾਂ ਦੀਆਂ ਜ਼ਮੀਨਾਂ ਜਗਾਉਣ ਲਈਆਂ ਹੈ, ਇੱਕ ਧਰਨਾ ਦਿੱਤਾ ਹੋਇਆ।
ਹਾਂਜੀ ਹਾਂਜੀ
ਔਰ ਉਹਦੀ ਮੰਗ ਜੇ ਦੇਖਿਆ, ਮੰਗ ਵੀ ਜਾਇਜ਼ ਹੈ। ਜੇ ਅਦਰ ਕਾਸਟ ਹੈਗੇ ਨੇ ਨਜ਼ਰ ਨਹੀਂ ਆਉਂਦੇ, ਉਹ ਜਿਹੜੇ ਨਾਲ ਦੇ ਬੰਦੇ ਨੇ ਉਹ ਦੱਸਦੇ ਹੋਣਗੇ ਵੀ ਕਿਤੇ ਉਹ ਕੰਮ ਨਹੀਂ ਕਰਦੇ ਹੈਗੇ, ਸੈਲਰੀ ਵਗੈਰਾ ਲੈ ਜਾਂਦੇ, ਇਸ ਕਰਕੇ ਉਹਨੇ ਧਰਨਾ ਦਿੱਤਾ।
ਹਾਂਜੀ ਹਾਂਜੀ ਹਾਂਜੀ
ਕੀ ਕਹਿਣਾ ਚਾਹੋਗੇ ਤੁਸੀਂ ਇਸ ਬਾਰੇ?
ਨਹੀਂ, ਮੈਂ ਕਹਿੰਦੀ ਹਾਂ ਮੰਗ ਜੇ ਜਾਇਜ਼ ਤਾਂ ਫਿਰ ਇਲੈਕਸ਼ਨ ਤੋਂ ਬਾਅਦ ਗੱਲ ਕਰ ਲਵੇ ਈਓ ਸਾਹਿਬ ਨਾਲ ਜੀ। ਹੁਣ ਦੱਸੋ ਕੀ ਕਰੀਏ, ਹੁਣ ਡਿਊਟੀਆਂ ਲੱਗੀਆਂ ਹੋਈਆਂ ਸਾਰੀਆਂ ਜੀ। ਹੁਣ ਬੈਲਟ ਪੇਪਰਾਂ ਦੀਆਂ ਡਿਊਟੀਆਂ ਲੱਗੀਆਂ, ਸਾਰਾ ਸਟਾਫ ਉਰੇ ਬੈਠਾ, ਰਾਤ ਨੂੰ ਛੇ ਛੇ ਸੱਤ ਸੱਤ ਵੱਜ ਜਾਂਦੇ ਨੇ ਜੀ।
ਹੂੰ
ਬਾਅਦ ਚ ਵੀ ਗੱਲ ਕਰ ਸਕਦਾ ਜੀ ਇਹ ਬੰਦਾ ਜੀ।
ਉਹ ਕਹਿੰਦਾ ਮੈਂ ਅਣਮਿੱਥੇ ਸਮੇਂ ਲਈ ਬੈਠਾ, ਜੇ ਉਹਦੇ ਨਾਲ ਕੋਈ ਇਹੋ ਜਿਹੀ ਵਧੀਆ ਗੱਲਬਾਤ ਹੋ ਜਾਂਦੀ ਹੈ, ਜਿਵੇਂ ਗਰਮੀ ਧੁੱਪ ਵਗੈਰਾ ਬਹੁਤ ਪੈਂਦੀ ਹੈ, ਜ਼ਿੰਮੇਵਾਰ ਆਪਾਂ ਕਿਹਨੂੰ ਮੰਨਾਂਗੇ?
ਹਾਂਜੀ ਸਰ, ਬਸ ਈਓ ਸਾਹਿਬ ਨਾਲ ਗੱਲ ਕਰਨ ਜੀ, ਈਓ ਸਾਹਿਬ ਨੂੰ ਵੱਧ ਹੁਣ ਦੱਸ ਸਕਦੇ। ਕੱਲ੍ਹ ਈਓ ਸਾਹਿਬ ਨੇ ਵੀ ਇਹੀ ਕਿਹਾ ਸੀ ਜੀ ਵੀ ਇਲੈਕਸ਼ਨ ਤੋਂ ਬਾਅਦ ਦੇਖ ਲੈਂਦੇ ਆ ਜੀ। ਠੀਕ ਹੈ ਨਾ ਜੀ? ਇਹਦਾ ਰਾਈਟ ਹੈ ਜੀ, ਬੈਠਾ ਜੀ, ਈਓ ਸਾਹਿਬ ਨਾਲ ਗੱਲ ਕਰ ਲੈਣ ਜੀ ਬਾਕੀ ਜੀ ਤੁਸੀਂ।
ਸੋ ਇਹ ਸੀਗੇ ਸੁਪਰਡੈਂਟ ਸਾਹਿਬ ਆਪਣੇ ਮਿਊਨਿਸਪਲ ਕਮੇਟੀ ਦੇ ਵਿੱਚ, ਜਿਨ੍ਹਾਂ ਨਾਲ ਗੱਲਬਾਤ ਕੀਤੀ ਹੈ। ਔਰ ਹੰਸ ਰਾਜ ਜੀ ਨੇ, ਉਹਨੇ ਸੁਨੀਲ ਹੰਸ ਨੇ ਵੀ ਦੱਸਿਆ ਕਿ ਇਹਨਾਂ ਨਾਲ ਉਹਨਾਂ ਦਾ ਵਾਰਤਾ ਹੋਇਆ ਪਹਿਲਾਂ, ਇਹਨਾਂ ਨਾਲ ਗੱਲਬਾਤ ਕੀਤੀ ਹੈ ਤਾਂ ਇਹਨਾਂ ਨੇ ਛੇ ਤਰੀਕ ਦਾ ਟਾਈਮ ਦਿੱਤਾ ਵੀ ਵੀ ਛੇ ਤਰੀਕ ਤੱਕ ਤੁਸੀਂ ਟਿਕ ਜਾਓ, ਛੇ ਤਰੀਕ ਤੋਂ ਬਾਅਦ ਕੋਈ ਹੱਲ ਹੋ ਜਾਊਗਾ।
ਹਾਂਜੀ, ਠੀਕ ਹੈ।
ਬਟ ਉਹ ਨਹੀਂ ਮੰਨਿਆ, ਉਹਨੇ ਇਹ ਧਰਨਾ ਦਿੱਤਾ ਹੋਇਆ। ਹੁਣ ਅੱਗੇ ਤਾਂ ਈਓ ਸਾਹਿਬ ਦੱਸ ਰਹੇ ਆ ਤੁਹਾਡੇ ਵੀ ਈਓ ਸਾਹਿਬ ਆਉਣਗੇ, ਉਹੀ ਕੋਈ ਹੱਲ ਕਰ ਸਕਦੇ ਆ
ਈਓ ਸਾਹਿਬ ਦੱਸਣਗੇ, ਈਓ ਸਾਹਿਬ ਹੱਲ ਕੱਢਣਗੇ ਇਹਦਾ, ਹੈ ਨਾ ਜੀ।
ਜੀ।
ਉਹਨਾਂ ਦਾ ਸਟਾਫ ਹੈ ਹੀ ਨਹੀਂ ਜੀ।
ਜੀ
ਅਸੀਂ ਕੀ ਕਰੀਏ, ਡਿਊਟੀਆਂ ਕਿਹਦੀਆਂ ਲਗਾਈਏ ਜੀ?
ਸੋ ਦੇਖਦੇ ਹੋ ਤੁਸੀਂ ਲੋਕ ਸਭਾ ਇਲੈਕਸ਼ਨ ਜਿਹੜੇ ਹੈਗੇ ਦੋ ਹਜ਼ਾਰ ਚੌਵੀ ਚੱਲ ਰਹੇ ਨੇ, ਇਸ ਸਮੇਂ ਡਿਊਟੀਆਂ ਦੀ ਗੱਲ ਕਰ ਰਹੇ ਹਾਂ ਵੀ ਸੰਗਰੂਰ ਵਗੈਰਾ ਡਿਊਟੀਆਂ ਲੱਗੀਆਂ ਨੇ, ਇੱਧਰ ਉੱਧਰ ਗਏ ਹੋਏ ਨੇ। ਅਦਰ ਕਾਸਟ ਦੇ ਜਿਹੜੇ ਜਿਨ੍ਹਾਂ ਦੀ ਇਹ ਮੰਗ ਵੀ ਕੀਤੀ ਹੈ ਵੀ ਅਦਰ ਕਾਸਟ ਵਾਲੇ ਜਿਹੜੇ ਭਰਤੀ ਕੀਤੇ ਹੋਏ ਨੇ, ਉਹ ਇਹਨਾਂ ਦਾ ਇਹ ਕਹਿਣਾ ਕਿ ਉਹ ਵੀ ਡਿਊਟੀਆਂ ਦੇ ਟਾਈਮ ਦੇ ਵਿੱਚ ਡਿਊਟੀਆਂ ਤੇ ਲੱਗੇ ਹੋਏ ਨੇ।
ਅਦਰ ਕਾਸਟ ਅਦਰ ਕਾਸਟ ਦੇ ਜਿਹੜੇ ਹੈਂਡੀਕੈਪਡ ਬੰਦੇ ਨੇ ਜੀ, ਉਹ ਇੱਧਰ ਲੜਕੀ ਬੈਠੀ ਹੈ ਜੀ, ਉਹ ਵੀ ਇਹਨਾਂ ਦੇ ਕੰਮ ਕਰ ਰਹੀ ਹੈ, ਇਹਨਾਂ ਦੀ ਵਰਕਰਾਂ ਦੀ ਤਨਖਾਹ ਬਣਾ ਰਹੀ ਹੈ ਜੀ।
ਹਾਂਜੀ,
ਉਹ ਵੀ ਬੈਠੀ ਇੱਧਰ ਹੈ ਪਰ ਬਟ ਕੰਮ ਇਹਨਾਂ ਦਾ ਹੀ ਕਰ ਰਹੀ ਹੈ, ਸੈਲਰੀ ਤੇ।
ਠੀਕ ਹੈ, ਮਤਲਬ ਕਿ ਆਲਰੇਡੀ ਸਾਰੇ ਕੰਮ ਕਰ ਰਹੇ
ਹਾਂਜੀ, ਸੈਲਰੀ ਤੇ ਉਹਦੀ ਡਿਊਟੀ ਲੱਗੀ ਹੋਈ ਹੈ। ਇੱਕ ਵਾਰ ਇੱਕ ਵਰਕਰ ਰੱਖਿਆ ਹੋਇਆ ਜੀ, ਉਹ ਵੀ ਵਿਚਾਰਾ ਮਤਲਬ ਕਿ ਮੁਸਲਮਾਨ ਹੈ, ਉਹ ਝਾੜੂ ਦੇ ਰਿਹਾ ਜੀ, ਉਹ ਵੀ ਝਾੜੂ ਦੇ ਰਿਹਾ ਜੀ ਬੰਦਾ ਜੀ।
ਸਾਰੇ ਜੀ।
ਠੀਕ ਹੈ ਜੀ, ਮਤਲਬ ਕਿ ਕੰਮ ਸਾਰੇ ਲੱਗੇ ਨੇ।
ਕਹਾਂ ਲੱਗੇ ਹੋਏ ਜੀ, ਉਹ ਉਹ ਵੀ ਫਿਰ ਕਿਸੇ ਅਦਰ ਕਾਸਟ ਦਾ ਉਹ ਝਾੜੂ ਲਗਾ ਰਿਹਾ ਜੀ, ਉਹ ਵੀ ਤਾਂ ਲਗਾ ਰਿਹਾ ਜੀ। ਜਿੱਥੋਂ ਜਿਹੜਾ ਕੰਮ ਠੀਕ ਲੱਗਦਾ ਲਈ ਜਾ ਰਹੇ ਨੇ ਜੀ ਉਹ ਜੀ। ਬਾਕੀ ਜੋ ਸਾਹਿਬ ਵਧੀਆ ਤੁਹਾਨੂੰ ਦੱਸਣਗੇ ਜੀ, ਉਹਨਾਂ ਨੂੰ ਜ਼ਿਆਦਾ ਪਤਾ ਜੀ।
ਠੀਕ ਹੈ, thank you, thank you. ਸੋ ਤੁਹਾਡੇ ਸਾਹਮਣੇ ਮੈਡਮ ਜੀ ਨੇ ਦੱਸਿਆ ਕਿ ਜੋ ਅਦਰ ਕਾਸਟ ਵੀ ਹੈ ਉਹ ਵੀ ਅ, ਦੋ ਤਿੰਨ ਜਣੇ ਦੱਸਿਆ ਵੀ ਇੱਕ ਮਾਮਦਨ ਵੀਰ ਹੈ ਜਿਹੜਾ ਉੱਥੇ ਝਾੜੂ ਵਗੈਰਾ ਲਗਾ ਰਿਹਾ ਹੈ, ਅੰਦਰ ਹੈ ਜਿਹੜੇ ਉਹ ਵੀ ਇੱਕ ਲੜਕੀ ਕੰਮ ਕਰ ਰਹੀ ਹੈ ਜੋ ਹੈਂਡੀਕੈਪਟ ਹੈ, ਅ, ਸਾਰੇ ਕੰਮ ਕਰ ਰਹੇ ਨੇ।
ਮੈਨੂੰ ਤਾਂ ਹੀ ਹੋਈ।
ਸੋ ਦੇਖਦੇ ਰਹੋ R G N T V.
ਜਦੋਂ ਉਹਨਾਂ ਨੂੰ ਡਰ ਰਹਿੰਦਾ ਕੰਮ ਤੋਂ ਨਾ ਹਟਾ ਦਿੱਤਾ, ਕਿਉਂਕਿ ਪਹਿਲਾਂ ਸਰਨਾ ਇਹ ਹੋ ਚੁੱਕਿਆ, ਇਸ ਲਈ ਕੋਈ ਬੋਲਦਾ ਨਹੀਂ। ਤੇ
ਸੋ ਦਰਸ਼ਕਾਂ ਨੂੰ ਦੱਸਦੀ ਹੈ ਕਿ ਇਸ ਸਮੇਂ ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਤਸਵੀਰਾਂ ਮਿਊਨਿਸਪਲ ਕਮੇਟੀ ਦੇ ਦਫ਼ਤਰ ਅੱਗੇ ਦੀਆਂ ਤਸਵੀਰਾਂ ਨੇ। ਦਫ਼ਤਰ ਦੇ ਅੱਗੇ ਇੱਕ ਅ, ਵੀਰ ਸਾਡਾ ਸ਼ਹਿਰ ਵਾਸੀ ਇੱਕ ਧਰਨਾ ਲਾਈ ਬੈਠਾ ਹੈ। ਉਹ ਧਰਨੇ ਬਾਰੇ ਆਪਾਂ ਗੱਲਬਾਤ ਕਰਦੇ ਹਾਂ। ਉਹ ਧਰਨੇ ਦੇ ਵਿੱਚ ਉਹਦਾ ਦੱਸਣਾ ਹੈ ਕਿ ਕੁਝ ਕਮੇਟੀ ਦੇ ਵਰਕਰ ਨੇ ਜੋ ਕਿ ਪਿਛਲੇ ਐਮਐਲਏ ਸਾਹਿਬ ਦਾ ਵੀ ਇਹਨਾਂ ਨੇ ਨਾਮ ਲਿੱਤਾ ਸਾਬਕਾ ਦਾ, ਉਦੋਂ ਦੇ ਕੰਮ ਕਰਦੇ ਆ ਰਹੇ ਨੇ।
ਕਾਲਿਆ ਕੀ ਪ੍ਰੋਜੈਕਟ ਕਰਨ ਲੱਗਿਆ?
ਕੀ ਕਹਿਣਾ ਚਾਹੋਗੇ ਉਹ ਜਿਹੜੇ ਕੰਮ ਕਰਦੇ ਆ ਰਹੇ ਨੇ ਗੁਬਾਰ
ਮੈਂ ਉਹਨਾਂ ਬਾਰੇ ਕਹਿਣਾ ਚਾਹੁੰਦਾ ਵੀ ਉਸ ਤੋਂ ਬਾਅਦ ਮੁੜ ਕੇ ਕੋਈ ਪੱਕਾ ਨਹੀਂ ਹੋਇਆ। ਕਈ ਦਫਾ ਹਟਾਏ ਗਏ, ਕਈ ਦਫਾ ਲਗਾਏ ਗਏ। ਕੁਦਰਤੀ ਜਿਨਕੇ
ਕਿਹੜੇ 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 ਸੀ ਉਹ ਸਾਬਕਾ?
ਚੌਧਰੀ ਅਬਦੁਲ ਗਫਾਰ ਦੇ ਟਾਈਮ 'ਚ ਪੱਕੇ ਹੋਏ ਸੀ, ਉਸ ਤੋਂ ਬਾਅਦ ਕੋਈ ਪੱਕਾ ਨਹੀਂ ਹੋਇਆ। ਉਸ ਤੋਂ ਬਾਅਦ ਆਮ ਆਦਮੀ ਪਾਰਟੀ ਸਰਕਾਰ ਆਈ, ਠੀਕ ਹੈ ਨਾ ਜੀ। ਕਾਂਗਰਸ ਦੇ ਟਾਈਮ ਦੇ ਵਿੱਚ ਮਤਾ ਪਿਆ ਹੋਇਆ ਸੀਗਾ, ਇਲੈਕਸ਼ਨ ਕੋਡ ਦੇ ਟਾਈਮ ਦੇ ਵਿੱਚ ਮਤਾ ਪੈ ਕੇ ਉਹ ਰਹਿ ਗਿਆ ਸੀ ਕੁਝ ਖੱਲਰ ਦੇ ਕਾਰਨ, ਭਲਾਈ ਅਫਸਰ ਦੇ ਸਾਈਨ ਹੋਣ ਦੇ ਕਾਰਨ ਉਹਦੇ ਵਿੱਚ ਇੱਕ ਡੀਸੀ ਰੇਟ ਤੇ ਕਰਾਏ ਗਏ ਇੱਕ ਸੌ ਤਰਤਾਲੀ ਬੰਦੇ। ਉਸ ਟਾਈਮ ਵੀ ਅਸੀਂ ਧਰਨਾ ਦਿੱਤਾ ਸੀ। ਜਦੋਂ ਧਰਨਾ ਦੇਣ ਤੋਂ ਬਾਅਦ ਆਮ ਆਦਮੀ ਪਾਰਟੀ ਨੇ ਸਾਨੂੰ ਡੀਸੀ ਰੇਟ ਤੇ ਕੀਤਾ। ਉਸ ਤੋਂ ਬਾਅਦ ਹੁਣ ਜਦੋਂ ਡੀਸੀ ਰੇਟ ਤੇ ਕਰਤੇ ਇੱਕ ਸੌ ਤਰਤਾਲੀ ਬੰਦੇ, ਇੱਕ ਸੌ ਤਰਤਾਲੀ ਦੇ ਵਿੱਚੋਂ ਵੀਹ ਪੱਚੀ ਬੰਦੇ ਅਦਰ ਕਾਸਟ ਲੱਗੇ। ਅਦਰ ਕਾਸਟ ਜਿਹੜੇ ਲੱਗੇ ਆ ਵੀਹ ਪੱਚੀ, ਉਹਨਾਂ ਵਿੱਚੋਂ ਇੱਕ ਵੀ ਬੰਦਾ ਝਾੜੂ ਨਹੀਂ ਮਾਰਦਾ।
ਹੂੰ
ਅਸੀਂ ਕਹਿੰਦੇ ਜੇ ਉਹ ਝਾੜੂ ਮਾਰਨ ਦੀ ਨੌਕਰੀ ਤੇ ਲੱਗੇ ਆ ਤਾਂ ਉਹ ਝਾੜੂ ਮਾਰਨ। ਜਦ ਸਾਡੇ ਬੰਦੇ ਸਾਰੇ ਕੰਮ ਕਰ ਰਹੇ ਆ ਸਫਾਈ ਦਾ, ਉਹ ਕਿਉਂ ਨਹੀਂ ਕਰ ਰਹੇ?
ਨਹੀਂ, ਅਦਰ ਕਾਸਟ ਵਾਲੇ ਜਿਹੜੇ ਹੈਗੇ ਆ ਤਨਖਾਹ ਤਾਂ ਲੈਂਦੇ ਹੋ?
ਹਾਂ, ਤਨਖਾਹ ਲੈ ਰਹੇ ਆ ਜੀ, ਪਰ ਸਾਨੂੰ ਨਹੀਂ ਪਤਾ ਉਹ ਕਿੱਥੇ ਲੱਗੇ ਆ ਕਿੱਥੇ ਨਹੀਂ। ਅਸੀਂ ਚਾਹੁੰਦੇ ਹਾਂ ਜੇ ਉਹ ਸਫਾਈ ਕਰਮਚਾਰੀ ਨੌਕਰੀ ਤੇ ਲੱਗੇ ਆ, ਉਹਨਾਂ ਨੂੰ ਬੀਟਾਂ ਦਿੱਤੀਆਂ ਜਾਣ ਜਿਵੇਂ ਸਾਡੇ ਬੰਦੇ ਕੰਮ ਕਰ ਰਹੇ ਆ।
ਮੰਨ ਲਓ ਕਿ ਤੁਹਾਡੇ ਕਹਿਣ ਦਾ ਮਤਲਬ ਹੈ ਵੀ ਉਹ ਵੀ ਨਜ਼ਰ ਆਉਣ ਵਿੱਚ ਨੇ।
ਹਾਂਜੀ, ਹਾਂ ਹਾਂ, ਜਿਵੇਂ ਜਿਵੇਂ ਕੋਈ ਪੰਦਰਾਂ ਅਗਸਤ ਦਾ ਪ੍ਰੋਗਰਾਮ ਹੈ, ਛੱਬੀ ਜਨਵਰੀ ਦਾ ਪ੍ਰੋਗਰਾਮ ਹੈ, ਸੀਐਮ ਸਾਹਿਬ ਨੇ ਆਉਣਾ ਹੈ ਜਾਂ ਕੋਈ ਹੋਰ ਪ੍ਰੋਗਰਾਮ ਆਉਂਦਾ, ਉੱਥੇ ਇਹਨਾਂ ਚੋਂ ਕੋਈ ਨਹੀਂ ਦਿਖਦਾ।
ਕੀ ਤੁਸੀਂ ਇਸ ਤੋਂ ਪਹਿਲਾਂ
ਅਸੀਂ ਚਾਹੁੰਦੇ ਕਿ ਇਹਨਾਂ ਦੀਆਂ ਵੀ ਬੀਟਾਂ ਹੋਣ, ਸਾਡੇ ਲੰਬੜਦਾਰਾਂ ਕੋਲੇ ਕੰਮ ਕਰਦੇ ਹੋਣ, ਹਾਜ਼ਰ ਤੇ ਵੀ ਆਉਣ, ਹਾਜ਼ਰ ਤੇ ਆ ਕੇ ਉਹਨਾਂ ਦੀ ਚੈਕਿੰਗ ਹੁੰਦੀ ਹੋਵੇ ਵੀ ਇਹ ਕੰਮ ਕਿੱਥੇ ਲੱਗੇ ਹੋਏ।
ਕੀ ਕੀ ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਸੁਨੀਲ ਕੁਮਾਰ ਹੰਸ ਹੈ ਜੀ।
ਹਾਂ, ਕਿੱਥੇ ਦੇ ਰਹਿਣ ਵਾਲੇ ਹੋ?
ਮੈਂ ਲਵਕੁਸ਼ ਨਗਰ ਵਾਲਮੀਕੀ ਮਹੱਲੇ ਦੇ ਵਿੱਚੋਂ ਰਹਿਣ ਵਾਲਾ, ਵਾਲਮੀਕ ਸਭਾ ਦਾ ਪ੍ਰਧਾਨ ਹਾਂ ਜੀ ਮੈਂ ਲਵਕੁਸ਼ ਨਗਰ ਤੋਂ।
ਕੀ ਅੱਜ ਜਿਹੜਾ ਇਹ ਜਿਹੜਾ ਧਰਨਾ ਦਿੱਤਾ ਗਿਆ ਇਹ ਵਾਲਮੀਕੀ ਸਮਾਜ ਵੱਲੋਂ ਹੈ ਜਾਂ ਕਿਹਦੇ ਵੱਲੋਂ ਹੈ?
ਇਹ ਵਾਲਮੀਕੀ ਸਮਾਜ ਵੱਲੋਂ ਹੈ, ਅਣਮਿੱਥੇ ਸਮੇਂ ਲਈ, ਨਾ ਕਿਸੇ ਕੀ ਪੋਲੀਟੀਕਲ ਪਾਰਟੀ ਵੱਲੋਂ, ਕਿਸੇ ਵੱਲੋਂ ਨਹੀਂ, ਓਨਲੀ ਫॉर ਵਾਲਮੀਕ ਸਮਾਜ ਵੱਲੋਂ। ਮੇਰਾ ਸੁੱਤਿਆ ਹੋਇਆ ਸਮਾਜ ਨੂੰ ਜਗਾਉਣ ਵਾਸਤੇ, ਜਿਹੜੇ ਡਰਿਆ ਹੋਇਆ ਸਮਾਜ ਹੈ, ਉਹ ਬਹੁਤ ਨਿਡਰ ਸਮਾਜ ਹੈ, ਪਰ ਲੇਕਿਨ ਕੀ ਕਰੀਏ, ਗਰੀਬੀ ਮਾਰ ਦਿੰਦੀ ਹੈ।
ਕਿਹੜੀ ਗੱਲੋਂ ਡਰਿਆ ਹੋਇਆ?
ਫਿਰ ਡਰਿਆ ਇਸ ਗੱਲ ਤੋਂ ਹੋਇਆ, ਜਦੋਂ ਸਰਕਾਰਾਂ ਆਉਂਦੀਆਂ ਨੇ ਇੱਧਰ ਉੱਧਰ ਕਰ ਦਿੰਦੀਆਂ ਨੇ, ਬੰਦੇ ਨੂੰ ਹਟਾ ਦਿੰਦੀਆਂ ਨੇ। ਸਾਡੇ ਲੀਡਰ ਜਿਹੜੇ ਹੁੰਦੇ ਆ, ਕੋਈ ਵੀ ਲੀਡਰ ਹੈ, ਉਹਨਾਂ ਨੂੰ ਹਟਾ ਦਿੰਦੇ ਆ, ਇਸ ਕਰਕੇ ਥੋੜ੍ਹਾ ਡਰ ਪਿਆ ਹੋਇਆ।
ਪਰ ਲੇਕਿਨ ਇਸ ਵਕਤ ਮੈਨੇ ਇਹ ਚੀਜ਼ ਸ਼ੋਅ ਕੀਤੀ ਹੈ ਆਪਣੇ ਸਮਾਜ ਲਈ, ਜਿੱਥੇ ਤੱਕ ਮੇਰਾ ਅੰਦਾਜ਼ਾ ਹੈ ਵੀ ਜੇ ਕੋਈ ਕੰਮ ਕਰੂਗਾ ਉਹਨੂੰ ਕਿਸੇ ਗੱਲ ਤੋਂ ਕੋਈ ਡਰ ਨਹੀਂ ਹੋਣਾ ਚਾਹੀਦਾ। ਮੈਂ ਆਪਣੇ ਸਮਾਜ ਨੂੰ ਜਗਾਉਣਾ ਚਾਹੁੰਦਾ।
ਕੀ ਨਾਮ ਕੀ ਦੱਸਿਆ ਤੁਸੀਂ ਆਪਣਾ?
ਮੇਰਾ ਨਾਮ ਸੁਨੀਲ ਕੁਮਾਰ ਹੰਸ ਹੈ।
ਸੁਨੀਲ ਕੁਮਾਰ ਹੰਸ ਜੀ, ਤੁਸੀਂ ਜਿਹੜਾ ਅਜਿਹੇ ਧਰਨਾ ਦਿੱਤਾ ਹੈ, ਇਸ ਤੋਂ ਪਹਿਲਾਂ ਕਿਸੇ ਨਾਲ ਕੋਈ ਅ, ਰਾਬਤਾ ਕੀਤਾ ਹੈ ਇਸ ਬਾਰੇ, ਜਾਂ ਜਿਹੜੀ ਤੁਸੀਂ ਗੱਲ ਦੱਸ ਰਹੇ ਹੋ ਵੀ ਜਿਹੜੇ ਵਰਕਰ ਨੇ ਵੀ ਉਹਨਾਂ ਤੋਂ ਕੰਮ ਲਿੱਤੇ ਜਾਣ ਸਫਾਈ ਸਫਾਈ ਦੇ, ਤਾਂ ਕੀ ਕਹਿਣਾ ਚਾਹੋਗੇ ਕਿ ਕਿਵੇਂ ਦਾ ਗੱਲਬਾਤ ਕੀਤੀ ਹੈ?
ਹਾਂਜੀ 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 ਸਰ, ਮੈਂ ਮੈਂ ਕੀ ਕਹਿਣਾ ਚਾਹੁੰਦਾ, ਮੈਂ ਇਹ ਕਹਿਣਾ ਚਾਹੁੰਦਾ ਸਫਾਈ ਕਰਮਚਾਰੀ ਜਿਹੜੇ ਲੱਗੇ ਸਫਾਈ ਦੇ ਕੰਮ ਤੇ ਲੱਗਣ।
ਨਹੀਂ, ਇਹਦੇ ਨਾਲ ਪਹਿਲਾਂ ਰਾਬਤਾ ਕਿਸ ਨਾਲ ਕੀਤਾ ਤੁਸੀਂ ਧਰਨਾ ਲਾਉਣ ਤੋਂ?
ਹਾਂ, ਮੈਂ ਕਈ ਦਫਾ ਈਓ ਸਾਹਿਬ ਨੂੰ ਮਿਲਿਆ, ਕਈ ਦਫਾ ਏਡੀਸੀ ਸਾਹਿਬ ਨੂੰ ਮਿਲਿਆ, ਡੀਸੀ ਸਾਹਿਬ ਨੂੰ ਮਿਲਿਆ, ਐਸਡੀਐਮ ਮੈਡਮ ਨੂੰ ਮਿਲਿਆ। ਉਹਨਾਂ ਨੂੰ ਮਿਲਣ ਤੋਂ ਬਾਅਦ ਹੀ ਮੈਨੇ ਅੱਕ ਕੇ ਈਓ ਸਾਹਿਬ ਇਹਨਾਂ ਨੇ ਜਦੋਂ ਕਿਹਾ ਕਿ ਮੈਂ ਰਿਪੋਰਟਾਂ ਮੰਗਾਉਣਾ, ਉਧਰੋਂ ਰਿਪੋਰਟਾਂ ਮੰਗਾਈਆਂ, ਮੈਂ ਸੈਨੀਟੇਸ਼ਨ ਬ੍ਰਾਂਚ ਜਾ ਚੁੱਕਿਆ। ਸੈਨੀਟੇਸ਼ਨ ਬ੍ਰਾਂਚ ਜਾਣ ਤੋਂ ਬਾਅਦ ਕੱਲ ਮੈਂ ਈਓ ਸਾਹਿਬ ਤੋਂ ਪੁੱਛਿਆ, ਈਓ ਸਾਹਿਬ ਕਹਿੰਦੇ ਮੈਨੇ ਲਿਸਟ ਮੰਗਾ ਲਈ, ਬਾਕੀ ਮੈਂ ਕਰਦਾ ਕੰਮ। ਮੈਨੇ ਕੱਲ ਈਓ ਸਾਹਿਬ ਨੂੰ ਕਈ ਟਾਈਮ ਤੋਂ ਕਹਿੰਦਾ ਆ ਰਿਹਾ, ਕੱਲ ਮੈਂ ਲਾਸਟ ਟਾਈਮ ਦੇ ਵਿੱਚ ਈਓ ਸਾਹਿਬ ਨੂੰ ਕਹਿ ਕੇ ਆਇਆ ਕਿ ਅੱਜ ਅੱਜ ਦਾ ਟਾਈਮ ਹੈ ਈਓ ਸਾਹਿਬ ਤੁਹਾਡੇ ਕੋਲੇ, ਕੱਲ ਤੋਂ ਮੈਂ ਅਣਮਿੱਥੇ ਸਮੇਂ ਲਈ ਧਰਨੇ ਤੇ ਬੈਠੂੰਗਾ ਔਰ ਜਦੋਂ ਤੱਕ ਇਹਨਾਂ ਨੂੰ ਕੰਮ ਤੇ ਨਹੀਂ ਲਗਾਇਆ ਜਾਊਗਾ ਉਦੋਂ ਤੱਕ ਮੈਂ ਹਿੱਲੂੰਗਾ ਨਹੀਂ। ਇਹਨਾਂ ਨੇ ਤਾਂ ਸਾਡਾ ਮਾਹੌਲ ਖਰਾਬ ਕੀਤਾ ਹੋਇਆ, ਅਸੀਂ ਦੁਖੀ ਹੋਏ ਪਏ ਹਾਂ। ਦਸ ਹਜ਼ਾਰ ਰੁਪਏ ਤਨਖਾਹ ਹੈ, ਉਹ ਵੀ ਸਾਡੀ ਇੱਕ ਤਰ੍ਹਾਂ ਦੀ ਖੋਈ ਹੋਈ ਹੈ। ਉਹ ਕਿਵੇਂ ਖੋਈ ਹੋਈ ਹੈ? ਹੁਣ ਇੱਕ ਬੰਦਾ ਤਿੰਨ ਕੰਮ ਕਰੇ ਜੀ, ਕਿ ਦੱਸੋ ਕਿੱਥੇ ਕੀ ਕਹਾਣੀ? ਦਸ ਹਜ਼ਾਰ ਰੁਪਏ ਤਨਖਾਹ ਤੇ ਤਿੰਨ ਤਿੰਨ ਕੰਮ ਕਰੂਗਾ, ਕਿੱਥੇ ਜੇ ਕੀ ਕਹਾਣੀ? ਕਿਉਂਕਿ ਇਹ ਤਾਂ ਘਰਾਂ 'ਚ ਬੈਠੇ ਆ, ਦਫ਼ਤਰਾਂ 'ਚ ਬਿਠਾ ਲਏ ਇਹਨਾਂ ਨੇ। ਰਿਸ਼ਤੇਦਾਰੀ ਹੈ ਇੱਕ ਦੂਜੇ ਦੀ, ਕੋਈ ਰਿਸ਼ਤੇਦਾਰ ਨਿਕਲਣ ਦਾ, ਕੋਈ ਕੁਛ ਹੈ, ਕੋਈ ਕੁਛ ਹੈ। ਸਾਡਾ ਤਾਂ ਕੋਈ ਰੋਲ ਨਹੀਂ ਹੈਗਾ, ਅਸੀਂ ਤਾਂ ਕੰਮ ਕਰ ਰਹੇ ਹਾਂ। ਅਸੀਂ ਕਹਿੰਦੇ ਜੇ ਅਸੀਂ ਕੰਮ ਕਰ ਰਹੇ ਹਾਂ, ਹੁਣ ਧੁੱਪ ਦੇ ਵਿੱਚ ਕੰਮ ਕਰਨ ਲੱਗੇ ਮੈਂ, ਹੁਣ ਮੈਨੂੰ ਕਹਿ ਰਿਹਾ ਧੁੱਪ ਦੇ ਵਿੱਚ ਧਰਨਾ ਦਿੱਤਾ। ਮੈਂ ਕਿਹਾ ਧੁੱਪ ਦੇ ਵਿੱਚ ਅਸੀਂ ਝਾੜੂ ਵੀ ਮਾਰਦੇ ਹਾਂ, ਸੀਵਰ ਵੀ ਕੱਢਦੇ ਹਾਂ, ਨਾਲੇ ਵੀ ਕੱਢਦੇ ਹਾਂ, ਸਾਨੂੰ ਕੋਈ ਇਤਰਾਜ਼ਗੀ ਨਹੀਂ। ਧੁੱਪਾਂ ਜਿਨ੍ਹਾਂ ਨੂੰ ਲੱਗੂਗੀ ਉਹਨਾਂ ਨੂੰ ਲੱਗੂਗੀ, ਸਾਨੂੰ ਨਹੀਂ ਲੱਗਦੀ, ਕਿਉਂਕਿ ਅਸੀਂ ਤਾਂ ਮਿਹਨਤ ਹੀ।
ਤੁਸੀਂ ਤੁਸੀਂ ਕਹਿਣਾ ਮਤਲਬ ਅੱਜ ਜਿਹੜਾ ਬੈਠੇ ਹੋ ਜ਼ਮੀਰ ਜਗਾਉਣ ਲਈ ਬੈਠੇ ਹੋ ਤੁਸੀਂ, ਜਿਹੜੇ ਪਹਿਲਾਂ ਸਫਾਈ
ਹਾਂਜੀ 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 ਡਰ ਕੱਢਣ ਲਈ, ਆਪਣੇ ਸਮਾਜ ਦਾ ਡਰ ਕੱਢਣ ਲਈ, ਜਿਹੜਾ ਕਿ ਹਟਾਉਣ ਹਟਾਉਣ ਦਾ ਡਰ ਹੈ ਨਾ, ਐ ਨਹੀਂ ਕੋਈ ਕਿਸੇ ਨੂੰ ਹਟਾ ਸਕਦਾ ਜੇ ਆਪਾਂ ਕੰਮ ਕਰਾਂ।
ਕਿ ਕਿਹਨੇ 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 ਡਰ ਡਰ ਕਿਹਨੇ ਪਾਇਆ ਹੋਇਆ?
ਡਰ ਸਰਕਾਰਾਂ ਦੇ ਲੀਡਰਾਂ ਨੇ, ਜਿਹੜੇ ਲੀਡਰ ਨੇ, ਬਸ ਉਹਨਾਂ ਨੇ ਉਹ ਕੰਮਾਂ ਕਾਰਾਂ ਤੇ ਭੇਜ ਦਿੰਦੇ ਆ, ਬਦਲੀ ਕਰਾਉਣ ਦੇ, ਹਟਾਉਣ ਦੇ, ਹਟਾਉਣ ਦਾ ਡਰ ਦੇ ਦਿੰਦੇ ਆ।
ਹੂੰ ਕੀ ਕਹਿਣਾ ਕੀ ਕਹਿਣਾ
ਉਹਨਾਂ ਨੂੰ ਕਹਿੰਦੇ ਸਾਨੂੰ ਸਾਡੇ ਨਾਲ ਚੱਲੋ, ਉਹ ਕਹਿੰਦਾ ਮੇਰੇ ਨਾਲ ਚੱਲੋ, ਉਹਦੇ ਨਾਲ ਜਾਣ ਤੇਰਾ ਉਹਦੇ ਨਾਲ। ਨਾਮ ਕਿਸੇ ਦਾ ਨਹੀਂ ਲੈਣਾ ਚਾਹੁੰਦਾ, ਹਰ ਕੋਈ ਸਾਨੂੰ ਵਰਤਦਾ ਆ ਰਿਹਾ।
ਕਿਸੇ ਨੇ ਤੁਹਾਨੂੰ ਇਹ ਗੱਲ ਕਹੀ ਆ,
ਨਹੀਂ ਸਾਨੂੰ ਆਪ ਪਤਾ ਹੈ, ਨਹੀਂ ਸਾਨੂੰ ਖੁਦ ਨੂੰ ਪਤਾ ਹੈ, ਦੇਖਦੇ ਆ ਰਹੇ ਆ, ਸਰਵੇ ਕੀਤਾ ਹੋਇਆ ਸਾਡਾ ਵੀ, ਸਾਡੇ ਨਾਲ ਬੀਤੀਆਂ ਹੋਈਆਂ ਨੇ।
ਦੱਸੀ ਵੀ ਹੈ ਕਿਸੇ ਨੇ?
ਸਰਕਾਰਾਂ ਨੂੰ ਦੇਖਦੇ ਹੋਏ ਅਲੱਗ-ਅਲੱਗ ਸਰਕਾਰ ਵਾਲੇ ਬੰਦੇ ਅਲੱਗ-ਅਲੱਗ, ਹਰ ਕੋਈ ਆਪਣਾ ਧੱਕਾ ਕਰਦਾ, ਪਰ ਮੈਂ ਕਿਸੇ ਸਰਕਾਰ ਦਾ ਨਾਮ ਨਹੀਂ ਲੈਂਦਾ। ਲੀਡਰ ਸਾਰੇ ਹਰ ਕੋਈ ਆਪਣੇ ਪੱਖ ਦੀ ਗੱਲ ਕਰਦਾ, ਆਪਣੇ ਅੰਡਰ ਰੱਖਣ ਦੀ ਕੋਸ਼ਿਸ਼ ਕਰਦਾ। ਸਫਾਈ ਕਰਮਚਾਰੀ ਨਿਚੋੜ ਕੇ ਰੱਖੇ ਪਏ ਆ, ਕਿਉਂਕਿ ਸਤਾਈ ਸਾਲ ਸਾਡੇ ਇੱਦਾਂ ਹੀ ਨਿਕਲ ਗਏ, ਕਿਉਂਕਿ ਪੱਕੇ ਜਦ ਤੱਕ ਨਹੀਂ ਹੁੰਦੇ ਉਦੋਂ ਤੱਕ ਇਹਨਾਂ ਦਾ ਕੁਝ ਨਹੀਂ ਹੋਣਾ, ਕਿਉਂਕਿ ਡਰ ਪਿਆ ਹਟਾਉਣਾ ਦੇ।
ਤੁਸੀਂ ਜਿਹੜਾ ਈਓ ਸਾਨੂੰ ਮਿਲੇ ਹੋ ਪਹਿਲਾਂ, ਕੋਈ ਰਿਟਰਨ ਦੇ ਵਿੱਚ ਵੀ ਤੁਹਾਨੂੰ ਕੋਈ ਐਪਲੀਕੇਸ਼ਨ ਵਗੈਰਾ ਦਿੱਤੀ ਇਹਦੇ ਬਾਰੇ?
ਰਿਟਰਨ ਦੇ ਵਿੱਚ ਮੈਨੇ ਕਈ ਦਫਾ ਦੇਤੀ ਜੀ, ਹੁਣ ਤਾਂ ਸਾਡੇ ਡੇਟਾ ਵੀ ਯਾਦ ਨਹੀਂ ਰਹੀਆਂ, ਇੱਕ ਸਾਲ ਤੋਂ ਦਿੰਦੇ ਹੀ ਆ ਰਿਹਾ। ਏਡੀ ਏਡੀਸੀ ਸਾਹਿਬ ਤੋਂ ਵੀ ਦੇ ਕੇ ਆਇਆ ਮੈਂ। ਮੈਂ ਰਿਟਰਨ ਦੇ ਵਿੱਚ ਮੇਰੇ ਕੋਲ WhatsApp ਤੇ ਕਾਪੀ ਪਈ ਹੈ, ਮੈਂ ਉਹ ਤੁਹਾਨੂੰ ਦਿਖਾ ਸਕਦਾ ਵੀ ਜਦੋਂ ਡੀਸੀ ਸਾਹਿਬ ਨੇ, ਏਡੀਸੀ ਸਾਹਿਬ ਨੇ ਆਰਡਰ ਕਰ ਰਹੇ ਸੀਗੇ ਈਓ ਸਾਹਿਬ ਨੂੰ, ਉਹ ਕਾਪੀ ਮੇਰੇ ਕੋਲ ਪਈ ਹੈ, ਉਹ ਮੈਂ ਤੁਹਾਨੂੰ ਦਿਖਾ ਦਿੰਦਾ, ਮੇਰੇ ਕੋਲ WhatsApp ਦੇ ਵਿੱਚ ਪਈ ਹੈ।
ਹੂੰ ਦਿਖਾ ਦਿਖਾਇਓ।
ਮੈਂ ਕੱਢ ਕੱਢ ਕੇ ਤੁਹਾਡੇ ਕੋਲ ਦਫ਼ਤਰ ਦੇ ਵਿੱਚ, ਇਹਦੇ ਵਿੱਚ WhatsApp ਤੇ ਭੇਜ ਹੀ ਦੇਣਾ ਜੀ। ਐਮਏ ਬ੍ਰਾਂਚ ਦੇ ਵਿੱਚੋਂ ਲੈਟਰ ਹੈ ਜੀ ਇਹ।
ਤੁਹਾਡੇ ਕੋਲ ਜੇ ਤੁਸੀਂ ਕੱਢ ਕੇ ਦਿਖਾਉਂਦੇ ਤਾਂ ਦਰਸ਼ਕ ਵੀ ਹੋਣਗੇ ਜੇ ਤੁਸੀਂ
ਇੱਕ ਸਕਿੰਟ ਦਾ ਟਾਈਮ ਦਿਓ ਜੀ, ਮੈਂ ਕੱਢ ਹੀ ਦਿੰਦਾ,
ਜ਼ਿਆਦਾ ਟਾਈਮ ਨਾ ਲੈਂਦੇ ਹੋਏ ਵੀ
ਕਿਉਂਕਿ ਇਹਦੇ ਵਿੱਚ ਇਹ ਕਿਹਾ ਗਿਆ ਕਾਨੂੰਨ ਦੇ ਤਹਿਤ ਵੀ ਜਿਹੜਾ ਇਹ ਲੈਟਰ ਹੈ ਵੀ ਜਾਣੀ ਕਿ ਤੁਸੀਂ ਬਾਰ-ਬਾਰ ਦੇਈ ਜਾਓਗੇ, ਇੱਕ ਦਫਾ ਦੇ ਕੇ ਉਹਦੀ ਡੇਟ ਖਤਮ ਹੋ ਜੂ, ਫਿਰ ਦੁਬਾਰਾ ਤੋਂ ਦੇਣਾ ਪੈਂਦਾ। ਮੈਂ ਕਿਹਾ ਐ ਤਾਂ ਨਹੀਂ ਹੁੰਦਾ ਹੁੰਦਾ, ਜੇ ਤੁਸੀਂ ਦੇ ਤਾਂ ਉੱਥੇ ਉੱਥੇ ਡੇਟ ਖਤਮ ਹੋ ਗਈ, ਇੱਥੇ ਤਾਂ ਨਹੀਂ ਹੋਈ, ਇੱਥੇ ਤਾਂ ਦੁਬਾਰਾ ਤੋਂ ਚੱਲਣਾ ਚਾਹੀਦਾ ਨਾ। ਮੈਂ ਬਸ ਸਭ ਤੋਂ ਬੜੀ ਮੰਗ ਸਾਡੀ ਇਹੀ ਹੈ ਜੀ, ਜੇ ਉਹ ਸਫਾਈ ਕਰਮਚਾਰੀ ਦੇ ਕੰਮ ਤੇ ਲੱਗੇ ਆ, ਸਫਾਈ ਕਰਨ, ਸੜਕਾਂ ਤੇ ਕਰਨ, ਇੱਦਾਂ ਕਰਨ ਜਿਵੇਂ ਅਸੀਂ ਕਰ ਰਹੇ ਹਾਂ, ਧੁੱਪ ਦੇ ਵਿੱਚ ਜਿਵੇਂ ਅਸੀਂ ਲੱਗੇ ਹੋਏ ਹਾਂ। ਪੰਦਰਾਂ ਅਗਸਤ ਦੇ ਪ੍ਰੋਗਰਾਮ ਤੇ, ਛੱਬੀ ਜਨਵਰੀ ਦੇ ਪ੍ਰੋਗਰਾਮ ਤੇ ਸੀਐਮ ਆਉਂਦਾ ਜਾਂ ਕੋਈ ਹੋਰ ਪ- ਉੱਚ ਅਧਿਕਾਰੀ ਆਉਂਦਾ, ਕੁਝ ਵੀ ਕੋਈ ਪ੍ਰੋਗਰਾਮ ਸਰਕਾਰੀ ਰੱਖਿਆ ਜਾਂਦਾ, ਉਹਦੇ ਵਿੱਚ ਇਹ ਕੰਮ ਕਰੋ। ਇਹ ਦਿਖਦੇ ਨਹੀਂ ਹੈਗੇ। ਮੈਂ ਚਾਹੁੰਦਾ ਕਿ ਇਹ ਦਿਖਣ, ਮੇਰਾ ਸਮਾਜ ਵੀ ਚਾਹੁੰਦਾ ਹੈ, ਪਰ ਉਹਨਾਂ ਨੂੰ ਡਰ ਹੈ ਵੀ ਹਟਾ ਨਾ ਦੇਣ।
ਕੀ ਕਹਿਣਾ ਚਾਹੋਗੇ ਤੁਸੀਂ ਸਮਾਜ ਨੂੰ ਇਸ ਸਮੇਂ ਕੋਈ ਅਪੀਲ ਕਰਨੀ ਚਾਹੋਗੇ?
ਮੈਂ ਆਪਣੇ ਸਮਾਜ ਨੂੰ ਅਪੀਲ ਕਰਨਾ ਚਾਹੁੰਦਾ, ਤੁਸੀਂ ਬੇਫਿਕਰ ਹੋ ਕੇ ਆਪਣੇ ਕੰਮ ਤੇ ਲੱਗੇ ਰਹੋ। ਜਦ ਤੁਸੀਂ ਕੰਮ ਕਰਦੇ ਤੁਹਾਨੂੰ ਕਿਸੇ ਦਾ ਡਰ ਨਹੀਂ ਹੋਣਾ ਚਾਹੀਦਾ।
ਜਿੰਨਾ ਤੱਕ ਤੁਸੀਂ ਧਰਨਾ ਲਾਇਆ, ਕਿ ਧਰਨੇ ਦੇ ਵਿੱਚ ਵੀ ਉਹਨਾਂ ਨੂੰ ਅ, ਮੰਗ ਕਰਦੇ ਹੋ ਵੀ ਤੁਹਾਡੇ ਧਰਨੇ ਦੇ ਵਿੱਚ ਸ਼ਾਮਲ ਹੋ,
ਹਾਂਜੀ ਹਾਂ, ਮੈਂ ਉਹਨਾਂ ਵੱਲੋਂ ਮੰਗ ਕਰਦਾ, ਉਹਨਾਂ ਦਾ ਸਹਿਯੋਗ ਹੈ ਮੈਨੂੰ ਪਿੱਠ ਪਿੱਛੋਂ।
ਪਰ ਸਾਹਮਣੇ ਆਉਂਦੇ ਨਹੀਂ, ਪਰ ਸਾਹਮਣੇ
ਮੂਹਰੇ ਨਹੀਂ ਆ ਸਕਦੇ, ਸਾਹਮਣੇ ਨਹੀਂ ਆ ਰਹੇ, ਆਣਗੇ। ਕਿਸੇ ਕਿਸੇ ਦਾ ਜ਼ਮੀਰ ਜਾਗ ਰਿਹਾ ਹੈ। ਜਿਹੜੀ ਅੱਜ ਮੇਰੇ ਬੈਠਣ ਤੋਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਦਾ ਟਾਈਮ ਹੋ ਰਿਹਾ, ਮੇਰਾ ਖਾਣ ਪੀਣ ਜੋ ਵੀ ਹੈ, ਚਾਹ ਪਾਣੀ, ਚਾਹੇ ਮੈਨੂੰ ਇੱਕ ਪਾਣੀ ਦਾ ਗਲਾਸ ਠੰਡਾ ਚਾਹੀਦਾ, ਉਹ ਵੀ ਮੇਰਾ ਸਮਾਜ ਦੇ ਕੇ ਜਾਂਦਾ, ਮੈਨੂੰ ਰੋਟੀ ਮੇਰਾ ਸਮਾਜ ਦੇ ਕੇ ਜਾ ਰਿਹਾ।
ਉਹ ਵੀ ਵਰਕਰ ਨੇ।
ਹਾਂਜੀ ਹਾਂ, ਵਰਕਰ ਨੇ। ਜਿਸ ਬੰਦੇ ਨੂੰ ਪਤਾ ਲੱਗਾ ਸਾਡੇ ਲਈ ਬੈਠਾ ਹੈ, ਸਾਡਾ ਭਰਾ ਹੈ, ਉਸ ਲਈ ਉਹ ਮੇਰਾ ਤੇ ਆਂਦੇ ਆ ਮੇਰਾ।